ਇਹ ਤਸਵੀਰਾਂ ਨੇ ਅੱਜ ਜਿਉਂਦੀ ਜਾਗਦੀ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੱਤਾ ਹੈ। ਜੀ ਹਾਂ, ਇਹ ਵੀਡੀਓ ਸੋਸ਼ਲ ਮੀਡੀਆ ਤੇ ਕੁਝ ਦਿਨਾਂ ਤੋਂ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਪ੍ਰਵਾਸੀ ਦੇ ਵੱਲੋਂ ਜਿਹੜਾ ਹੈ ਇੱਕ ਗਲੀ ਦੀ ਸਟਰੀਟ ਡੌਗ ਦਾ, ਫੀਮੇਲ ਸਟਰੀਟ ਡੌਗ ਦਾ ਜਿਹੜਾ ਹੈ ਰੇਪ ਕੀਤਾ ਜਾਂਦਾ ਹੈ। ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲੀ ਹੋਈ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਪ੍ਰਵਾਸੀ ਜਿਹੜਾ ਹੈ ਆਪਣੇ ਘਰ ਦੇ ਬਾਹਰ ਨਿਕਲਦਾ ਹੈ ਤੇ ਇੱਕ ਗਲੀ ਦੇ ਵਿੱਚ ਤੁਰਦੀ ਫੀਮੇਲ ਡੌਗ ਯਾਨੀ ਸਟਰੀਟ ਫੀਮੇਲ ਡੌਗ ਨੂੰ ਦੇਖਦਾ ਹੈ ਤੇ ਫਿਰ ਉਸ ਤੋਂ ਬਾਅਦ ਉਹਨੂੰ ਚੁੱਕ ਕੇ ਅੰਦਰ ਲੈ ਜਾਂਦਾ ਹੈ ਤੇ ਅੰਦਰ ਜਾ ਕੇ ਉਸ ਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਿਸ ਤੋਂ ਬਚਾ ਤੇ ਉਹ ਫੀਮੇਲ ਡੌਗ ਘਰ ਚੋਂ ਬਾਹਰ ਆ ਜਾਂਦੀ ਹੈ ਤੇ ਇਹ ਪ੍ਰਵਾਸੀ ਜਿਹੜਾ ਸ਼ਰੇਆਮ ਸੜਕ ਤੇ ਹੀ ਆਪਣਾ ਇਹ ਕੁਕਰਮ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਉਦੋਂ ਇਹਦਾ ਧਿਆਨ ਕੈਮਰੇ ਵੱਲ ਚਲੇ ਜਾਂਦਾ ਹੈ ਤੇ ਫੇਰ ਤੋਂ ਦੁਬਾਰਾ ਉਸ ਫੀਮੇਲ ਡੌਗ ਨੂੰ ਚੁੱਕ ਕੇ ਆਪਣੇ ਘਰ ਦੇ ਅੰਦਰ ਚਲੇ ਜਾਂਦਾ ਹੈ ਤੇ ਘਰ ਦਾ ਗੇਟ ਬੰਦ ਕਰ ਲੈਂਦਾ ਹੈ। ਤਸਵੀਰਾਂ ਇੰਨੀਆਂ ਭਿਆਨਕ ਨੇ ਕਿ ਕਿਸੇ ਦੇ ਵੀ ਦਿਲ ਨੂੰ ਦਹਿਲਾ ਦੇਣਗੀਆਂ ਔਰ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣਗੀਆਂ। ਸੋਚਣ ਵਾਲੀ ਗੱਲ ਹੈ ਕਿ ਅੱਜ ਇਹ ਬੰਦਾ ਇੱਕ ਗਲੀ ਦੀ ਫੀਮੇਲ ਡੌਗ ਨਾਲ ਇੰਜ ਕਰ ਰਿਹਾ, ਕੱਲ ਕਿਸੇ ਦਾ ਜਵਾਕ, ਕਿਸੇ ਦਾ ਬੱਚਾ, ਕਿਸੇ ਦੀ ਧੀ, ਭੈਣ, ਮਾਂ ਤੇ ਵੀ ਗਲਤ ਅੱਖ ਰੱਖ ਸਕਦਾ ਹੈ। ਦੇ ਵੱਲੋਂ ਕਿਸੇ ਜਾਨਵਰ ਦੇ ਲਈ ਇਸ ਤਰੀਕੇ ਦਾ ਜਿਹੜਾ ਬਿਹੇਵ ਕੀਤਾ ਜਾਂਦਾ ਹੈ ਤੇ ਇਹ ਇਨਸਾਨੀਅਤ ਕਿੱਥੇ ਹੈ? ਇਨਸਾਨੀਅਤ ਕੀ ਮਰ ਚੁੱਕੀ ਹੈ? ਕੀ ਉਹ ਲੋਕਾਂ ਦੀ ਇਨਸਾਨੀਅਤ ਮਰ ਚੁੱਕੀ ਹੈ ਜੋ ਲੋਕ ਸਿਰਫ ਔਰ ਸਿਰਫ ਆਪਣੀ ਹਵਸ ਪੁਜਾਣ ਵਾਸਤੇ ਇੱਕ ਜਾਨਵਰ ਤੱਕ ਨੂੰ ਨਹੀਂ ਛੱਡ ਰਹੇ? ਕਮੈਂਟ ਵਿੱਚ ਤੁਸੀਂ ਜ਼ਰੂਰ ਦੱਸ ਸਕਦੇ ਹੋ ਤੇ ਆਪਣਾ ਓਪੀਨੀਅਨ ਦੇ ਸਕਦੇ ਹੋ ਵੀ ਤੁਹਾਡਾ ਇਸ ਚੀਜ਼ ਤੇ ਕੀ ਕਹਿਣਾ ਹੈ। ਪਰ ਉਸ ਨੂੰ ਦੇਖਣ ਤੋਂ ਬਾਅਦ ਵਿਊਅਰਸ ਦਾ ਇਹੀ ਕਹਿਣਾ ਹੈ ਕਿ ਇਸ ਸ਼ਖਸ ਨੂੰ ਜਲਦੀ ਤੋਂ ਜਲਦੀ ਜਿਹੜੀ ਹੈ ਜੇਲ੍ਹ ਹੋਣੀ ਚਾਹੀਦੀ ਹੈ। ਤੁਹਾਡਾ ਕੀ ਕਹਿਣਾ ਹੈ, ਤੁਸੀਂ ਕਮੈਂਟ ਰਾਹੀਂ ਦੱਸ ਸਕਦੇ ਹੋ। ਇਹ ਤਸਵੀਰਾਂ ਨੇ ਅੱਜ ਜਿਉਂਦੀ ਜਾਗਦੀ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੱਤਾ ਹੈ। ਜੀ ਹਾਂ, ਇਹ ਵੀਡੀਓ ਸੋਸ਼ਲ ਮੀਡੀਆ ਤੇ ਕੁਝ ਦਿਨਾਂ ਤੋਂ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਪ੍ਰਵਾਸੀ ਦੇ ਵੱਲੋਂ ਜਿਹੜਾ ਹੈ ਇੱਕ ਗਲੀ ਦੀ ਸਟਰੀਟ ਡੌਗ ਦਾ, ਫੀਮੇਲ ਸਟਰੀਟ ਡੌਗ ਦਾ ਜਿਹੜਾ ਹੈ ਰੇਪ ਕੀਤਾ ਜਾਂਦਾ ਹੈ। ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲੀ ਹੋਈ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਪ੍ਰਵਾਸੀ ਜਿਹੜਾ ਹੈ ਆਪਣੇ ਘਰ ਦੇ ਬਾਹਰ ਨਿਕਲਦਾ ਹੈ ਤੇ ਇੱਕ ਗਲੀ ਦੇ ਵਿੱਚ ਤੁਰਦੀ ਫੀਮੇਲ ਡੌਗ ਯਾਨੀ ਸਟਰੀਟ ਫੀਮੇਲ ਡੌਗ ਨੂੰ ਦੇਖਦਾ ਹੈ ਤੇ ਫਿਰ ਉਸ ਤੋਂ ਬਾਅਦ ਉਹਨੂੰ ਚੁੱਕ ਕੇ ਅੰਦਰ ਲੈ ਜਾਂਦਾ ਹੈ ਤੇ ਅੰਦਰ ਜਾ ਕੇ ਉਸ ਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਿਸ ਤੋਂ ਬਚਾ ਤੇ ਉਹ ਫੀਮੇਲ ਡੌਗ ਘਰ ਚੋਂ ਬਾਹਰ ਆ ਜਾਂਦੀ ਹੈ ਤੇ ਇਹ ਪ੍ਰਵਾਸੀ ਜਿਹੜਾ ਸ਼ਰੇਆਮ ਸੜਕ ਤੇ ਹੀ ਆਪਣਾ ਇਹ ਕੁਕਰਮ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਉਦੋਂ ਇਹਦਾ ਧਿਆਨ ਕੈਮਰੇ ਵੱਲ ਚਲੇ ਜਾਂਦਾ ਹੈ ਤੇ ਫੇਰ ਤੋਂ ਦੁਬਾਰਾ ਉਸ ਫੀਮੇਲ ਡੌਗ ਨੂੰ ਚੁੱਕ ਕੇ ਆਪਣੇ ਘਰ ਦੇ ਅੰਦਰ ਚਲੇ ਜਾਂਦਾ ਹੈ ਤੇ ਘਰ ਦਾ ਗੇਟ ਬੰਦ ਕਰ ਲੈਂਦਾ ਹੈ। ਤਸਵੀਰਾਂ ਇੰਨੀਆਂ ਭਿਆਨਕ ਨੇ ਕਿ ਕਿਸੇ ਦੇ ਵੀ ਦਿਲ ਨੂੰ ਦਹਿਲਾ ਦੇਣਗੀਆਂ ਔਰ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣਗੀਆਂ। ਸੋਚਣ ਵਾਲੀ ਗੱਲ ਹੈ ਕਿ ਅੱਜ ਇਹ ਬੰਦਾ ਇੱਕ ਗਲੀ ਦੀ ਫੀਮੇਲ ਡੌਗ ਨਾਲ ਇੰਜ ਕਰ ਰਿਹਾ, ਕੱਲ ਕਿਸੇ ਦਾ ਜਵਾਕ, ਕਿਸੇ ਦਾ ਬੱਚਾ, ਕਿਸੇ ਦੀ ਧੀ, ਭੈਣ, ਮਾਂ ਤੇ ਵੀ ਗਲਤ ਅੱਖ ਰੱਖ ਸਕਦਾ ਹੈ। ਦੇ ਵੱਲੋਂ ਕਿਸੇ ਜਾਨਵਰ ਦੇ ਲਈ ਇਸ ਤਰੀਕੇ ਦਾ ਜਿਹੜਾ ਬਿਹੇਵ ਕੀਤਾ ਜਾਂਦਾ ਹੈ, ਤੇ ਇਹ ਇਨਸਾਨੀਅਤ ਕਿੱਥੇ ਹੈ? ਇਨਸਾਨੀਅਤ ਕੀ ਮਰ ਚੁੱਕੀ ਹੈ? ਕੀ ਉਹ ਲੋਕਾਂ ਦੀ ਇਨਸਾਨੀਅਤ ਮਰ ਚੁੱਕੀ ਹੈ ਜੋ ਲੋਕ ਸਿਰਫ ਔਰ ਸਿਰਫ ਆਪਣੀ ਹਵਸ ਪੁਜਾਣ ਵਾਸਤੇ ਇੱਕ ਜਾਨਵਰ ਤੱਕ ਨੂੰ ਨਹੀਂ ਛੱਡ ਰਹੇ? ਕਮੈਂਟ ਵਿੱਚ ਤੁਸੀਂ ਜ਼ਰੂਰ ਦੱਸ ਸਕਦੇ ਹੋ ਤੇ ਆਪਣਾ ਓਪੀਨੀਅਨ ਦੇ ਸਕਦੇ ਹੋ ਵੀ ਤੁਹਾਡਾ ਇਸ ਚੀਜ਼ ਤੇ ਕੀ ਕਹਿਣਾ ਹੈ। ਪਰ ਉਸ ਨੂੰ ਦੇਖਣ ਤੋਂ ਬਾਅਦ ਵਿਊਅਰਸ ਦਾ ਇਹੀ ਕਹਿਣਾ ਹੈ ਕਿ ਇਸ ਸ਼ਖਸ ਨੂੰ ਜਲਦੀ ਤੋਂ ਜਲਦੀ ਜਿਹੜੀ ਹੈ ਜੇਲ੍ਹ ਹੋਣੀ ਚਾਹੀਦੀ ਹੈ। ਤੁਹਾਡਾ ਕੀ ਕਹਿਣਾ ਹੈ, ਤੁਸੀਂ ਕਮੈਂਟ ਰਾਹੀਂ ਦੱਸ ਸਕਦੇ ਹੋ।